Bandi Chhor divas ਜਾਂ ਦੀਵਾਲੀ ਤੇ ਜੇ ਕੁਝ ਕੁ ਸਵਾਲ ਸਾਡਾ ਕੋਈ ਸੱਜਣ, ਕੋਈ ਜਾਂ ਤੁਹਾਡੇ ਵਰਗਾ ਭੈਣ ਭਰਾ ਸਾਨੂੰ ਪੁੱਛ ਲਵੇ, ਤੇ ਜਦੋਂ ਸਾਨੂੰ ਉਹਦੇ ਜਵਾਬ ਨਾ ਆਉਣ ਤਾਂ ਫਿਰ ਅਸੀਂ ਬੜੇ ਸ਼ਰਮਿੰਦੇ ਜਿਹੇ ਹੋ ਜਾਂਦੇ ਹਾਂ, ਕਿਉਂਕਿ ਕੁਝ ਅਜਿਹੇ ਸਵਾਲ ਨੇ ਜਿਹੜੇ ਕੋਈ ਸਾਡੇ ਜਾਂ ਤੁਹਾਡੇ ਵਰਗਾ ਸੂਝਵਾਨ ਸੱਜਣ ਕਿਸੇ ਨੂੰ ਪੁੱਛ ਸਕਦਾ ਕਿ ਭਈ ਸਿੱਖੋ, ਤੁਸੀਂ ਦੀਵਾਲੀ ਕਿਉਂ ਮਨਾਉਂਦੇ ਹੋ? ਤੁਹਾਡੇ ਗੁਰੂ ਦੀ ਗ੍ਰਿਫਤਾਰੀ ਕਿੰਨੀ ਸਾਲ ਦੀ ਉਮਰ ਵਿੱਚ ਹੋ ਗਈ? ਤੁਹਾਡੇ ਗੁਰੂ ਨੂੰ ਰਿਹਾਅ ਕਰਨ ਦੇ ਮਕਸਦ ਨਾਲ ਕਿ ਸਾਈਂ ਮੀਆਂ ਮੀਰ ਜੀ ਨੇ ਕੀ ਰੋਲ ਅਦਾ ਕੀਤਾ, ਜਾਂ ਬਾਬਾ ਬੁੱਢਾ ਸਾਹਿਬ ਜੀ ਹੋਣਾਂ ਕੀ ਰੋਲ ਅਦਾ ਕੀਤਾ, ਜਾਂ ਸਿੱਖਾਂ ਨੇ ਕੀ ਰੋਲ ਅਦਾ ਕੀਤਾ, ਜਾਂ ਐਵੇਂ ਵੀ ਕਹਿ ਲਓ ਕਿ ਜਹਾਂਗੀਰ ਨੇ ਕਲਾਨੌਰ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਨਾਲ ਕਿਉਂ ਮੁਲਾਕਾਤ ਕੀਤੀ, ਫਿਰ ਗੁਰੂ ਹਰਗੋਬਿੰਦ ਸਾਹਿਬ ਨੂੰ ਫੜਾਇਆ ਕਿਹਨੇ ਸੀ, ਕਿਉਂ ਗ੍ਰਿਫਤਾਰ ਕਰਾਇਆ ਗਿਆ, ਜਾਂ ਫਿਰ ਚੰਦੂ ਸ਼ਾਹ ਸਿੱਖਾਂ ਦੇ ਹਵਾਲੇ ਕਿਉਂ ਕੀਤਾ ਗਿਆ, ਸਿੱਖਾਂ ਨੇ ਫਿਰ ਚੰਦੂ ਸ਼ਾਹ ਨੂੰ ਕਿਉਂ ਮਾਰਿਆ? ਇਹ ਸਾਰੇ ਸਵਾਲ ਜੇ ਸਾਨੂੰ ਕੋਈ ਪੁੱਛ ਲਵੇ ਤਾਂ ਫਿਰ ਜੇ ਸਾਡੇ ਕੋਲ ਜਵਾਬ ਨਾ ਹੋਣ ਤੇ ਫਿਰ ਆਪਾਂ ਥੋੜ੍ਹੇ ਕੱਚੇ ਜਿਹੇ ਹੋ ਜਾਂਦੇ ਜਾਂ ਸ਼ਰਮਿੰਦੇ ਜਿਹੇ ਹੋ ਜਾਂਦੇ ਜਾਂ ਸਾਨੂੰ ਹੋਣਾ ਚਾਹੀਦਾ ਸੀ ਪਤਾ। ਤੁਸੀਂ ਸਭ ਜਾਣਦੇ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗਵਾਲੀਅਰ ਦੇ ਕਿਲ੍ਹੇ ਚੋਂ ਰਿਹਾਅ ਹੋਣ ਦੀ ਖੁਸ਼ੀ 'ਚ ਜਦੋਂ ਗੁਰੂ ਮਹਾਰਾਜ ਹਰਗੋਬਿੰਦ ਸਾਹਿਬ ਜੀ ਅੰਮ੍ਰਿਤਸਰ ਪਹੁੰਚਦੇ ਨੇ ਤਾਂ ਫਿਰ ਇੱਕ ਦੀਪਮਾਲਾ ਕੀਤੀ ਗਈ, ਦੀਵਿਆਂ 'ਚ ਦੇਸੀ ਘਿਓ ਪਾ ਕੇ, ਫਿਰ ਉਹਨਾਂ ਦੀ ਖੁਸ਼ੀ ਦੇ ਨਾਲ ਚੱਲਦਾ ਰਿਹਾ। ਹੁਣ ਸਵਾਲ ਖੜ੍ਹਾ ਇਹ ਹੁੰਦਾ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਜਿਹੜਾ ਤੁਸੀਂ ਸਭ ਜਾਣਦੇ ਹੋ ਕਿ ਨੱਤਾਂ ਦੀ ਵਡਾਲੀ, ਜਿਹੜੀ ਪਹਿਲਾਂ ਨੱਤਾਂ ਦੀ ਵਡਾਲੀ ਸੀ, ਉਹਨੂੰ ਅੱਜ ਕੱਲ੍ਹ ਗੁਰੂ ਕੀ ਵਡਾਲੀ ਕਹਿੰਦੇ ਨੇ। ਤੇ 1595 ਨੂੰ ਗੁਰੂ ਸਾਹਿਬ ਜੀ ਦਾ ਇੱਥੇ ਹੀ ਪ੍ਰਕਾਸ਼ ਹੋਇਆ, ਗੁਰੂ ਕੀ ਵਡਾਲੀ ਜਿਹਨੂੰ ਹੁਣ ਆਪਾਂ ਬੋਲਦੇ ਹਾਂ, ਜੋ ਸੱਚਖੰਡ ਦਰਬਾਰ ਸਾਹਿਬ ਤੋਂ ਕੁਝ ਕੁ ਕਿਲੋਮੀਟਰ ਦੂਰ ਆ, ਛੇਹਰਟਾ ਸਾਹਿਬ ਦੇ ਬਿਲਕੁਲੋਂ ਨੇੜੇ, ਜਾਂ ਆਪਾਂ ਕਹਿ ਦਈਏ ਕਿ ਫਤਾਹਪੁਰ ਦੇ ਬਿਲਕੁਲੋਂ ਹੀ ਨੇੜੇ ਪੈ ਜਾਂਦੀ ਆ, ਜਿੱਧਰ ਅੱਜ ਕੱਲ੍ਹ ਜੇਲ੍ਹ ਬਣੀ ਹੋਈ ਆ। ਉਸ ਸਾਈਡ ਤੇ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਤੇ ਗੁਰੂ ਸਾਹਿਬ ਉੱਥੇ ਹੀ ਰਹੇ ਕਾਫੀ ਸਮੇਂ ਤੱਕ। ਉੱਥੇ ਹੀ ਬਾਬਾ ਬੁੱਢਾ ਸਾਹਿਬ ਜੀ ਨੇ ਉਹਨਾਂ ਨੂੰ ਟ੍ਰੇਨਿੰਗ ਵੀ ਦਿੱਤੀ, ਕਿਉਂਕਿ ਬਾਬਾ ਬੁੱਢਾ ਸਾਹਿਬ ਜੀ ਨੇ ਉਹਨਾਂ ਨੂੰ ਸ਼ਸਤਰ ਵਿੱਦਿਆ ਵੀ ਸਿਖਾਈ। ਤੇ 1606 ਨੂੰ ਧੰਨ ਧੰਨ ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਹੋ ਜਾਂਦੀ ਆ। ਤੁਸੀਂ ਸਭ ਜਾਣਦੇ ਹੋ, ਇਸ ਸਮੇਂ ਤੱਕ ਗੁਰੂ ਹਰਗੋਬਿੰਦ ਸਾਹਿਬ ਦੀ ਉਮਰ ਹੋ ਜਾਂਦੀ 11 ਸਾਲ। ਤੇ 1606 ਤੋਂ ਲੈ ਕੇ 1609 ਤੱਕ ਅਕਾਲ ਤਖਤ ਸਾਹਿਬ ਦੀ ਸਿਰਜਣਾ ਹੁੰਦੀ ਹੈ। ਤੁਸੀਂ ਇਹ ਵੀ ਜਾਣਦੇ ਹੋ। ਹੁਣ ਤੁਹਾਨੂੰ ਇਹ ਵੀ ਪਤਾ ਕਿ ਜਿਹੜੇ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਹੁੰਦੀ, ਉਹਦੇ ਵਿੱਚ ਮੁੱਖ ਦੋਸ਼ੀ ਜਿਹੜਾ ਸੀ ਕਲਾਨੌਰ ਦਾ ਚੰਦੂ ਸ਼ਾਹ, ਜੋ ਦੀਵਾਨ ਦੇ ਅਹੁਦੇ ਦੇ ਉੱਤੇ ਸੀ ਲਾਹੌਰ ਦਰਬਾਰ ਦੇ ਵਿੱਚ। ਉਸ ਸਮੇਂ ਕਿਹਾ ਜਾਂਦਾ ਨਾ ਬੜੇ ਅੱਤਿਆਚਾਰ ਹੁੰਦੇ ਸੀ, ਲੇਕਿਨ ਉਸ ਬੰਦੇ ਨੂੰ ਲਾਹੌਰ ਦੇ ਵਿੱਚ ਦੀਵਾਨ ਦਾ ਅਹੁਦਾ ਕਿਹਨੇ ਦੇ ਦਿੱਤਾ? ਜੇ ਜਹਾਂਗੀਰ ਇੰਨਾ ਕੱਟੜ ਸੀ, ਜੇ ਜਹਾਂਗੀਰ ਇੰਨਾ ਮਾੜਾ ਸੀ, ਤੇ ਜਹਾਂਗੀਰ ਨੇ ਮਤਲਬ ਇੱਕ ਹਿੰਦੂ ਵੀਰ ਨੂੰ, ਜਾਂ ਮੰਨ ਲਓ ਮੈਂ, ਕਿਉਂਕਿ ਹਿੰਦੂ ਵੀ ਹਿੰਦੂ ਸਾਰਿਆਂ ਲਈ ਸ਼ਬਦ ਵਰਤਿਆ ਜਾਂਦਾ, ਵੀਰ ਜਿਹੜਾ ਸ਼ਬਦ ਆ ਉਹ ਸਤਿਕਾਰ ਲਈ ਵਰਤਿਆ ਜਾਂਦਾ, ਲੇਕਿਨ ਅਸੀਂ ਚੰਦੂ ਲਈ ਨਹੀਂ ਵਰਤ ਰਹੇ, ਇੱਕ ਹਿੰਦੂ ਵੀਰ ਲਈ ਵਰਤ ਰਹੇ ਹਾਂ ਕਿ ਜੇ ਇਹ ਚੰਦੂ ਵੀ ਇੱਕ ਹਿੰਦੂ ਸੀ ਤਾਂ ਇਸ ਨੂੰ ਇਹ ਅਹੁਦਾ ਕਿੱਦਾਂ ਮਿਲ ਗਿਆ, ਇਹਨੂੰ ਇਹ ਅਹੁਦਾ ਕਿੱਦਾਂ ਦੇ ਦਿੱਤਾ? ਸਿੱਖ ਤਾਂ ਇਹਨੂੰ ਚੰਦੂ ਸਵਾਹ ਬੋਲਦੇ ਨੇ। ਇਸ ਬੰਦੇ ਨੂੰ ਦੀਵਾਨ ਦਾ ਅਹੁਦਾ ਮਿਲਣਾ ਇੱਕ ਬੜੇ ਵੱਡੇ ਸਵਾਲ ਵੱਲ ਇਸ਼ਾਰਾ ਵਾ ਕਿ ਆਖਰਕਾਰ ਜਹਾਂਗੀਰ ਦੀ ਨੀਤੀ ਫਿਰ ਬਹੁਤੀ ਕੱਟੜ ਤਾਂ ਨਾ ਹੋਏਗੀ।
ਇਸ ਇਨਸਾਨ ਦੀ ਜੇਹੜੀ ਸੀ ਗੁਰੂ ਅਰਜਨ ਸਾਹਿਬ ਜੀ ਨਾਲ ਲੱਗਦੀ ਸੀ, ਕਿਉਂਕਿ ਗੁਰੂ ਅਰਜਨ ਸਾਹਿਬ ਜੀ ਨੇ ਇਹਨਾਂ ਦੀ ਪੁੱਤਰੀ ਦਾ ਰਿਸ਼ਤਾ ਜਿਹੜਾ ਸੀ ਲੈਣ ਤੋਂ ਇਨਕਾਰ ਕਰਤਾ ਸੀ, ਕਿਉਂਕਿ ਇਹਨੇ ਕੁਝ ਗਲਤ ਬੋਲਿਆ ਸੀ ਗੁਰੂ ਸਾਹਿਬ ਜੀ ਨੂੰ ਕਿ ਕੋਈ ਇੱਦਾਂ ਚੁਬਾਰੇ ਦੀ ਇੱਟ ਵਗੈਰਾ ਕਰਕੇ। ਤੇ ਜਦੋਂ ਗੁਰੂ ਸਾਹਿਬ ਤੱਕ ਸਿੱਖਾਂ ਨੇ ਗੱਲ ਪਹੁੰਚਾਈ ਤੇ ਸਿੱਖਾਂ ਨੇ ਕਿਹਾ ਕਿ ਗੁਰੂ ਸਾਹਿਬ ਜੀ, ਆਪਾਂ ਇਹਨਾਂ ਕੁੜੀ ਦਾ ਰਿਸ਼ਤਾ ਨਹੀਂ ਲੈਣਾ, ਇਹਨੇ ਸਾਡੇ ਮਤਲਬ ਇੰਜ ਕਿਹਾ, ਤੇ ਫਿਰ ਗੁਰੂ ਸਾਹਿਬ ਨੇ ਰਿਸ਼ਤੇ ਤੋਂ ਨਾਂਹ ਕਰਤੀ। ਹੋਰ ਵੀ ਬੜੇ ਕਾਰਨ ਸਨ। ਫਿਰ ਇਹਨਾਂ ਨੇ ਰਲ ਕੇ, ਇੱਕ ਇਹ ਸੀ, ਇੱਕ ਅਹਿਮਦ ਸ਼ਾਹ ਸਰਹਿੰਦੀ ਸੀ, ਇੱਕ ਹੋਰ ਬੰਦਾ ਸੀ, ਇਹਨਾਂ ਤਿੰਨਾਂ ਨੇ ਰਲ ਕੇ ਗੁਰੂ ਸਾਹਿਬ ਖਿਲਾਫ ਸਾਜ਼ਿਸ਼ਾਂ ਰਚੀਆਂ ਤੇ ਗੁਰੂ ਸਾਹਿਬ ਜੀ ਨੂੰ ਗ੍ਰਿਫਤਾਰ ਕਰਕੇ ਚੰਦੂ ਸ਼ਾਹ ਆਪਣੇ ਘਰ ਲੈ ਗਿਆ, ਆਪਣੀ ਹਵੇਲੀ ਵਿੱਚ ਲਾਹੌਰ 'ਚ। ਜਦੋਂ ਕਿ ਜੇ ਗੁਰੂ ਸਾਹਿਬ ਜੀ ਦੋਸ਼ੀ ਸਨ ਕਿਤੇ, ਮਤਲਬ ਉਹਦੇ ਮੁੰਡੇ ਦੀ, ਜਹਾਂਗੀਰ ਦੇ ਮੁੰਡੇ ਦੇ ਕਾਰਨ ਜਿਹਨੇ ਬਗਾਵਤ ਕਰਤੀ, ਜਿਹਨੂੰ ਖੁਸਰੋ ਬੋਲਦੇ ਸੀ, ਜੇ ਉਹਨੇ ਬਗਾਵਤ ਕੀਤੀ ਤੇ ਜੇ ਗੁਰੂ ਸਾਹਿਬ ਕੋਈ ਦੋਸ਼ੀ ਹੁੰਦੇ ਤਾਂ ਉਹਨਾਂ ਨੂੰ ਉਹਨਾਂ ਦੇ ਕਾਨੂੰਨ ਦੇ ਮੁਤਾਬਕ, ਜੋ ਜਿੱਦਾਂ ਸਮੇਂ ਮੁਤਾਬਕ ਜੇਲ੍ਹਾਂ ਹੁੰਦੀਆਂ, ਉੱਥੇ ਰੱਖਿਆ ਜਾਂਦਾ, ਲੇਕਿਨ ਉੱਥੇ ਨਹੀਂ ਰੱਖਿਆ ਗਿਆ। ਚੰਦੂ ਸ਼ਾਹ ਨੇ ਆਪਣੇ ਘਰ ਹੀ ਰੱਖਿਆ ਤੇ ਬੜੇ ਗੁਰੂ ਸਾਹਿਬ ਨੂੰ ਤਸੀਹੇ ਦੇ ਕੇ ਸ਼ਹੀਦ ਕਰਾ ਦਿੱਤਾ। ਫਿਰ 1609 ਵਿੱਚ ਫਿਰ ਜਿਹਨੇ ਜਹਾਂਗੀਰ ਦੇ ਕੰਨ ਭਰਨੇ ਸ਼ੁਰੂ ਕਰਤੇ, ਕਿਉਂਕਿ ਦੀਵਾਨ ਦਾ ਅਹੁਦਾ ਸੀ, ਤੇ ਜਹਾਂਗੀਰ ਨੇ ਫਿਰ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਗ੍ਰਿਫਤਾਰ ਕਰ ਲਿਆ। ਉਸ ਸਮੇਂ ਤੱਕ ਤੁਸੀਂ ਲਾ ਲਓ 1595 ਚ ਗੁਰੂ ਸਾਹਿਬ ਦਾ ਪ੍ਰਕਾਸ਼ ਹੋਇਆ ਤੇ 1609 ਦੇ ਵਿੱਚ ਗੁਰੂ ਸਾਹਿਬ ਦੀ ਜਿਹੜੀ ਆ ਗ੍ਰਿਫਤਾਰੀ ਹੋ ਜਾਂਦੀ ਆ। ਕਿੰਨੀ ਉਮਰ ਹੋ ਗਈ, ਤੁਸੀਂ ਅੰਦਾਜ਼ਾ ਲਾ ਲਓ। ਥੋੜ੍ਹੀ ਜਿਹੀ ਉਮਰ ਦੇ ਵਿੱਚ ਹੀ, ਲਗਭਗ 14 ਸਾਲਾਂ ਦੀ ਉਮਰ ਦੇ ਵਿੱਚ ਗੁਰੂ ਸਾਹਿਬ ਜੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਲੇਕਿਨ ਜਿਹੜੀ ਅਸੀਂ ਚਿੱਤਰ 'ਚ ਫੋਟੋ ਵੇਖਦੇ ਹਾਂ, ਉਹ ਬਹੁਤ ਵੱਡੀ ਫੋਟੋ ਵਿਖਾਈ ਗਈ ਆ ਸਾਨੂੰ, ਮਤਲਬ ਉਸ ਚੀਜ਼ ਵੱਲ ਧਿਆਨ ਨਾ ਜਾਣ ਕਰਕੇ। ਹੁਣ 3 ਸਾਲ ਗੁਰੂ ਸਾਹਿਬ ਜੀ ਉੱਥੇ ਰਹੇ, 3 ਸਾਲ ਗਵਾਲੀਅਰ ਦੇ ਕਿਲ੍ਹੇ 'ਚ ਰਹੇ, ਤਾਂ ਫਿਰ ਸਾਈਂ ਮੀਆਂ ਮੀਰ ਜੀ ਨੂੰ ਪਤਾ ਲੱਗਾ। ਸਾਈਂ ਮੀਆਂ ਮੀਰ ਜੀ ਜਿਹੜੇ ਸਨ, ਉਹ ਗੁਰੂ ਅਰਜਨ ਸਾਹਿਬ ਨੂੰ ਬਹੁਤ ਪਿਆਰ ਕਰਦੇ ਸਨ, ਬਹੁਤ ਸਤਿਕਾਰ ਕਰਦੇ ਸਨ। ਤੁਹਾਨੂੰ ਇਹ ਵੀ ਪਤਾ ਕਿ ਉਹਨਾਂ ਸੱਚਖੰਡ ਦਰਬਾਰ ਸਾਹਿਬ ਦੀ ਜਿਹੜੀ ਨੀਂਹ ਸੀ, ਗੁਰੂ ਅਰਜਨ ਸਾਹਿਬ ਜੀ ਨੇ ਸਾਈਂ ਮੀਆਂ ਮੀਰ ਜੀ ਤੋਂ ਰਖਵਾਈ ਸੀ, ਉਹਨਾਂ ਨੂੰ ਮਾਨ ਸਨਮਾਨ ਦਿੱਤਾ ਸੀ। ਤੇ ਸਾਈਂ ਮੀਆਂ ਮੀਰ ਜੀ ਜਿਹੜੇ ਸਨ, ਉਹ ਜਹਾਂਗੀਰ ਦੇ ਅਧਿਆਤਮਕ ਗੁਰੂ ਸਨ। ਜਿੱਦਾਂ ਮੰਨ ਲਓ ਕਿ ਹਰ ਧਰਮ ਦੇ ਵਿੱਚ ਕਿਤੇ ਨਾ ਕਿਤੇ ਮਾਨ ਸਨਮਾਨ ਹੁੰਦਾ, ਤੇ ਉਹਨਾਂ ਦਾ ਉੱਥੋਂ ਤੱਕ ਜਾਣਾ ਬੜਾ ਸੌਖਾ ਸੀ। ਜਦੋਂ ਇਹ ਸਾਰੀ ਗੱਲ ਜਹਾਂਗੀਰ ਨੂੰ ਜਾ ਕੇ ਦੱਸੀ ਚੰਦੂ ਸ਼ਾਹ ਦੀ, ਵੀ ਆਹ ਚੰਦੂ ਸ਼ਾਹ ਨੇ ਕਰਤੂਤ ਘੋਲੀ ਆ, ਤੇ ਫਿਰ ਜਹਾਂਗੀਰ ਨੂੰ ਬੜਾ ਪਛਤਾਵਾ ਆਇਆ ਤੇ ਜਹਾਂਗੀਰ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਰਿਹਾਅ ਕੀਤਾ ਤੇ ਉਸ ਤੋਂ ਬਾਅਦ ਕਲਾਨੌਰ ਦੇ ਇਲਾਕੇ 'ਚ ਗੁਰੂ ਸਾਹਿਬ ਨਾਲ ਇੱਕ ਮੀਟਿੰਗ ਕੀਤੀ। ਮੀਟਿੰਗ ਕਰਨ ਤੋਂ ਬਾਅਦ ਉਹਨਾਂ ਕਿਹਾ ਕਿ ਜਹਾਂਗੀਰ ਨੇ ਕਿਹਾ ਕਿ ਅਸੀਂ ਤੁਹਾਨੂੰ ਸੁੱਚਾ ਨੰਦ ਤੁਹਾਡੇ, ਚੰਦੂ ਸ਼ਾਹ ਤੁਹਾਡੇ ਹਵਾਲੇ ਕਰ ਰਹੇ ਹਾਂ ਤੇ ਤੁਸੀਂ ਇਹਨੂੰ ਜਿਹੜੀ ਵੀ ਸਜ਼ਾ ਦੇਣੀ ਚਾਹੁੰਦੇ ਹੋ, ਦੇ ਸਕਦੇ ਹੋ। ਹੁਣ ਤੁਸੀਂ ਦੱਸੋ, ਇੱਕ ਦੀਵਾਨ ਦਾ ਅਹੁਦਾ ਹੋਵੇ ਕਿਸੇ ਬੰਦੇ ਕੋਲੋਂ ਤੇ ਜਦੋਂ ਬਾਦਸ਼ਾਹ ਉਹਨੂੰ ਸਿੱਖਾਂ ਦੇ ਹਵਾਲੇ ਕਰ ਰਿਹਾ, ਤੇ ਇਹਦਾ ਮਤਲਬ ਹੈ ਕਿ ਉਹ ਦੋਸ਼ੀ ਸੀ, ਬਹੁਤ ਵੱਡਾ ਪਾਪ ਕੀਤਾ ਸੀ ਤੇ ਜਹਾਂਗੀਰ ਨੂੰ ਇਸ ਗੱਲ ਦਾ ਪਛਤਾਵਾ ਸੀ। ਫਿਰ ਜਹਾਂਗੀਰ ਨੇ ਜਦੋਂ ਹਵਾਲੇ ਕੀਤਾ ਤੇ ਗੁਰੂ ਸਾਹਿਬ ਨੇ, ਗੁਰੂ ਹਰਗੋਬਿੰਦ ਸਾਹਿਬ ਜੀ ਨੇ ਭਾਈ ਬਿਧੀ ਚੰਦ ਜੀ, ਭਾਈ ਜੇਠਾ ਜੀ, ਇੱਕ ਭਾਈ ਜੇਠਾ ਜੀ ਝੁਬਾਲ ਦੇ ਇਲਾਕੇ ਦੇ ਹੋਏ ਨੇ, ਉਹਨਾਂ ਦੇ ਹਵਾਲੇ ਕਰਤਾ ਬਾਕੀ ਸਿੱਖਾਂ ਦੇ। ਉਹਨਾਂ ਕਿਹਾ, ਤੁਸੀਂ ਜਿਹੜੀ ਵੀ ਸਜ਼ਾ ਇਹਨੂੰ ਦੇਣੀ ਚਾਹੁੰਦੇ ਹੋ, ਦੇ ਸਕਦੇ ਹੋ। ਫਿਰ ਸਿੱਖਾਂ ਨੇ ਕੀ ਕੀਤਾ? ਉਹਦਾ ਮੂੰਹ ਕਾਲਾ ਕੀਤਾ, ਉਹਦੇ ਗਲ 'ਚ ਛਿੱਤਰਾਂ ਦਾ ਹਾਰ ਪਾਇਆ, ਅੰਮ੍ਰਿਤਸਰ ਦੀ ਧਰਤੀ ਤੇ ਘੁਮਾਇਆ। ਮੁੜ ਕੇ ਫਿਰ ਉਹ ਲਾਹੌਰ ਲੈ ਗਏ, ਕਿਉਂਕਿ ਲਾਹੌਰ ਉੱਥੋਂ 25 ਕਿਲੋਮੀਟਰ ਦੂਰ ਹੈ ਅੰਮ੍ਰਿਤਸਰ ਤੋਂ। ਉਸ ਇਲਾਕੇ 'ਚ ਘੁਮਾਇਆ ਜਿੱਥੇ ਉਹਨੇ ਤਸੀਹੇ ਦਿੱਤੇ ਸੀ। ਫਿਰ ਉਸੇ ਹੀ ਇਲਾਕੇ 'ਚ ਇੱਕ ਭਾਈ ਭਠਿਆਰਾ ਜੀ ਸਨ, ਜਿਨ੍ਹਾਂ ਦੀ ਇਹਨੇ ਡਿਊਟੀ ਲਾਈ ਸੀ ਆਪਣੇ ਘਰ ਵਿੱਚ ਗਰਮ ਗਰਮ ਰੇਤ ਪਾਉਣ ਦੀ। ਚੰਦੂ ਸ਼ਾਹ ਨੇ ਆਪਣੇ ਉੱਪਰ ਡਿਊਟੀ ਲਾਈ ਸੀ ਹਵੇਲੀ ਵਿੱਚ। ਫਿਰ ਉਸੇ ਭਾਈ ਭਠਿਆਰੇ ਨੇ ਉਹ ਕੜਛਾ ਕੱਢ ਕੇ ਲਿਆਂਦਾ ਤੇ ਫਿਰ ਉਹਦੇ ਸਿਰ ਵਿੱਚ ਮਾਰਿਆ, ਚੰਦੂ ਸ਼ਾਹ ਦੇ ਪੰਜ ਸੱਤ ਮਾਰਿਆ ਤਾਂ ਚੰਦੂ ਸ਼ਾਹ ਉੱਥੇ ਮਰ ਗਿਆ। ਇਸ ਤਰ੍ਹਾਂ ਚੰਦੂ ਸ਼ਾਹ ਨੂੰ ਉਹਦੇ ਪਾਪਾਂ ਦੀ ਸਜ਼ਾ ਮਿਲ ਗਈ। ਫਿਰ ਜਦੋਂ ਹੁਣ ਅਸੀਂ ਗੁਰੂ ਸਾਹਿਬ ਜੀ ਦਾ ਦਿਹਾੜਾ ਮਨਾਉਂਦੇ ਹਾਂ, ਗੱਲ ਇੱਥੇ ਨਹੀਂ ਮੁੱਕਦੀ। ਫਿਰ ਉਸ ਤੋਂ ਬਾਅਦ ਚੰਦੂ ਸ਼ਾਹ ਦੇ ਮੁੰਡੇ ਨੇ ਹਰਗੋਬਿੰਦਪੁਰ ਦੇ ਜਿਹੜਾ ਇਲਾਕਾ ਆ, ਉੱਥੇ ਇੱਕ ਜੰਗ ਕੀਤੀ। ਚੰਦੂ ਸ਼ਾਹ ਦਾ ਮੁੰਡਾ ਸੀ, ਉਹਦਾ ਸਾਲਾ ਸੀ ਕਰਮ ਚੰਦ ਤੇ ਰਤਨ ਚੰਦ, ਉਹਦਾ ਮਤਲਬ ਕਹਿਣ ਤੋਂ ਭਾਵ ਕਿ ਇੱਕ ਉਹਨਾਂ ਦਾ ਸਹੁਰਾ ਸਾਹਿਬ ਵੀ ਸੀ ਭਗਵਾਨ ਦਾਸ ਘੋਰੜ। ਇਹਨਾਂ ਤਿੰਨਾਂ ਨੇ ਰਲ ਕੇ ਉੱਥੇ ਗੁਰੂ ਸਾਹਿਬ ਨਾਲ ਜੰਗ ਲੜੀ, ਜਿਹਦੇ 'ਚ ਭਗਵਾਨ ਦਾਸ ਘੋਰੜ ਮਾਰਿਆ ਗਿਆ, ਚੰਦੂ ਸ਼ਾਹ ਦੇ ਮੁੰਡੇ ਦਾ ਸਾਲਾ ਮਾਰਿਆ ਗਿਆ। ਫਿਰ ਦੂਸਰੀ ਜੰਗ ਹੁੰਦੀ ਆ ਕਰਤਾਰਪੁਰ, ਨਜ਼ਦੀਕ ਜਲੰਧਰ। ਉੱਥੇ ਵੀ ਇਹ ਚੰਦੂ ਸ਼ਾਹ ਦਾ ਮੁੰਡਾ ਜਿਹੜਾ ਗੁਰੂ ਸਾਹਿਬ ਨਾਲ ਲੜਾਈ ਕਰਦਾ ਆ, ਜਿੱਥੇ ਪੈਂਦੇ ਖਾਂ ਦੀ ਜੰਗ ਹੁੰਦੀ, ਪੈਂਦੇ ਖਾਂ ਵੀ ਇਹਨਾਂ ਨਾਲ ਰਲਦਾ ਆ। ਤਾਂ ਇੱਕ ਜਲੰਧਰ ਦਾ ਜਿਹੜਾ ਚੌਧਰੀ ਹੁੰਦਾ ਆ, ਉਹ ਵੀ ਰਲਦਾ ਤੇ ਫਿਰ ਉੱਥੇ ਇਹਦਾ ਚੰਦੂ ਸ਼ਾਹ ਦਾ ਮੁੰਡਾ ਵੀ ਮਾਰਿਆ ਜਾਂਦਾ। ਇਸ ਤੋਂ ਕਹਿਣ ਤੋਂ ਭਾਵ ਕਿ ਜਦੋਂ ਅਸੀਂ ਇਹ ਦੀਵਾਲੀ ਜਾਂ Bandi Chhor Divas ਮਨਾਉਣਾ ਹੈ ਨਾ, ਸਾਨੂੰ ਇਤਿਹਾਸ ਦੇ ਕੁਝ ਗੱਲਾਂ ਦੀ ਜਾਣਕਾਰੀ ਹੋਣੀ ਹੀ ਚਾਹੀਦੀ ਆ। ਜੇ ਸਾਡੇ ਕੋਲੇ ਜਾਣਕਾਰੀ ਹੋਵੇਗੀ ਤੇ ਸਾਡੇ ਬੱਚੇ ਪੁੱਛ ਲੈਣਗੇ ਜਾਂ ਸਾਡਾ ਕੋਈ ਭੈਣ ਭਰਾ ਪੁੱਛ ਲਵੇਗਾ ਤਾਂ ਅਸੀਂ ਉਹਨੂੰ ਦੱਸ ਸਕਦੇ ਹਾਂ। ਇਹ ਵੀਡੀਓ ਕਿਸੇ ਦੇ ਖਿਲਾਫ ਜਾਂ ਮਾਨਸਿਕ ਤੌਰ ਤੇ ਨਹੀਂ ਆ, ਇਹ ਸਿਰਫ ਇਤਿਹਾਸਕ ਪੱਖ ਤੋਂ ਹੈ ਕਿ ਸਾਨੂੰ ਇਤਿਹਾਸ ਦੇ ਪੰਨਿਆਂ ਨੂੰ ਯਾਦ ਰੱਖਣਾ ਚਾਹੀਦਾ ਕਿ ਕੁਝ ਕੁ ਲੋਕ, ਹਰ ਧਰਮ 'ਚ ਕੁਝ ਕੁ ਲੋਕ ਮਾੜੇ ਹੁੰਦੇ ਨੇ, ਜੋ ਗਲਤ ਕਰਦੇ ਨੇ, ਜੋ ਕਿਸੇ ਨੂੰ ਠੇਸ ਪਹੁੰਚਾਉਂਦੇ ਨੇ, ਕਿਸੇ ਦੀ ਭਾਵਨਾ ਨੂੰ ਠੇਸ ਪਹੁੰਚਾਉਂਦੇ ਨੇ। ਸਾਨੂੰ ਉਹਨਾਂ ਗੱਲਾਂ ਦਾ ਯਾਦ ਰੱਖਣਾ ਚਾਹੀਦਾ। ਦੀਵਾਲੀ ਜਾਂ Bandi Chhor Divas ਜਿਹੜਾ ਆ, ਉਹ ਅੰਮ੍ਰਿਤਸਰ ਦੀ ਮੁਬਾਰਕ ਧਰਤੀ ਤੇ ਬੜੇ ਚਾਵਾਂ ਨਾਲ ਮਨਾਇਆ ਜਾਂਦਾ ਤੇ ਮਨਾਉਂਦੇ ਰਹਿਣਗੇ ਸਿੱਖ। ਇੱਕ ਬਹੁਤ ਹੀ ਵਧੀਆ ਗੱਲ ਆ। ਸਿੱਖਾਂ ਦਾ ਸੰਬੰਧ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ Bandi Chhor Divas ਨਾਲ ਆ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।